ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸੋ ਗੱਲ ਕਰਦੇ ਹਾਂ ਜੀ ਸਾਡਾ ਪੰਜਾਬ ਦੀ ਨਵੀਂ ਆਈ ਸੀਰੀਜ਼ ਲੇਖ ਬਾਰੇ, ਜੋ ਕਿ ਬਹੁਤ ਹੀ ਇੰਟਰਸਟਿੰਗ ਸਟੋਰੀ ਹੈ, ਤੇ ਤੁਸੀਂ ਸਾਡੇ ਚੈਨਲ ਨਾਲ ਬਣੇ ਰਹਿਣਾ ਹੈ ਤਾਂ ਜੋ ਕਿ ਤੁਹਾਨੂੰ ਅਸੀਂ ਆਉਣ ਵਾਲੇ ਦਿਨਾਂ ਵਿੱਚ ਇਸ ਕਹਾਣੀ ਦੀ ਹਰ ਗੱਲ ਦੱਸ ਸਕੀਏ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਇਸ ਦੀ ਜੋ ਨਵੀਂ ਪਹਿਲਾ ਪਾਰਟ ਆਇਆ ਹੈ ਉਹਦੇ ਬਾਰੇ। ਜਿਵੇਂ ਕਿ ਸੀਰੀਜ਼ 'ਚ ਦਿਖਾਇਆ ਗਿਆ ਹੈ ਕਿ ਸੰਦੀਪ ਦਾ ਘਰ ਵਾਲਾ ਜੋ ਕਿ ਮਰ ਚੁੱਕਾ ਹੈ ਤੇ ਉਸਦੀ ਇੱਕ ਬੇਟੀ ਹੈ ਤੇ ਉਸ ਉਹ ਆਪਣੇ ਭਰਾ ਭਰਜਾਈ ਕੋਲ ਰਹਿੰਦੀ ਹੈ। ਉਸਨੇ ਆਪਣੇ ਹੱਥਾਂ ਵਿੱਚੋਂ ਸਾਰੇ ਪੈਸੇ ਉਹਨਾਂ ਨੂੰ ਦੇ ਕੇ ਬਹੁਤ ਵੱਡੀ ਗਲਤੀ ਕਰ ਲਈ, ਕਿਉਂਕਿ ਉਹਨਾਂ ਨੇ ਉਸ ਨੂੰ ਕਿਹਾ ਸੀ ਕਿ ਅਸੀਂ ਤੇਰਾ ਸਾਰਾ ਖਰਚਾ ਚੱਕਾਂਗੇ, ਤੇਰੀ ਕੁੜੀ ਨੂੰ ਵੀ ਚੰਗੇ ਸਕੂਲ 'ਚ ਪੜ੍ਹਾਵਾਂਗੇ। ਪਰ ਜਿਵੇਂ ਹੁਣ ਖਰਚੇ ਹੋ ਰਹੇ ਹਨ, ਇਹ ਸਾਰੇ ਦੇਖ ਕੇ ਜੀਤਾ ਨੂੰ ਚੰਗਾ ਨਹੀਂ ਲੱਗ ਰਿਹਾ ਤੇ ਉਹਨੂੰ ਇਸ ਤਰ੍ਹਾਂ ਫੀਲ ਹੋ ਰਿਹਾ ਹੈ ਕਿ ਅਸੀਂ ਇਸ ਤੇ ਬਹੁਤ ਜ਼ਿਆਦਾ ਖਰਚਾ ਕਰ ਰਹੇ ਹਾਂ। ਤੇ ਦੂਜੇ ਪਾਸੇ ਕਹਾਣੀ ਇਹ ਹੈ ਕਿ ਕੰਵਲ ਦਾ ਜਿਸ ਕੁੜੀ ਨਾਲ ਵਿਆਹ ਹੋਇਆ ਹੈ, ਉਹ ਇੱਥੇ ਪਿੰਡ ਵਿੱਚ ਰਹਿ ਕੇ ਬਿਲਕੁਲ ਵੀ ਖੁਸ਼ ਨਹੀਂ ਹੈ। ਉਹ ਚਾਹੁੰਦੀ ਹੈ ਕਿ ਉਹ ਸ਼ਹਿਰ ਚੰਡੀਗੜ੍ਹ ਰਵੇ ਤੇ ਉੱਥੇ ਜਾ ਕੇ ਹੀ ਆਪਣੇ ਬੱਚਿਆਂ ਦਾ ਫਿਊਚਰ ਬਣਾਵੇ, ਜੋ ਕਿ ਕੰਵਲ ਨੂੰ ਬਿਲਕੁਲ ਵੀ ਮਨਜ਼ੂਰ ਨਹੀਂ ਹੈ, ਜਿਸ ਨਾਲ ਉਹਨਾਂ ਵਿੱਚ ਆਪਸ 'ਚ ਝਗੜੇ ਹੁੰਦੇ ਰਹਿੰਦੇ ਹਨ। ਜੀਤਾਂ ਦੀਆਂ ਕਈ ਕੌੜੀਆਂ ਗੱਲਾਂ ਸੁਣਦੀ ਹੈ ਤੇ ਨਾਲ ਦੀ ਚਾਚੀ ਉਸ ਤੋਂ ਆ ਕੇ ਪੁੱਛਦੀ ਹੈ ਕਿ ਤੈਨੂੰ ਕੀ ਹੋਇਆ ਹੈ, ਤੂੰ ਅੱਜ ਉਦਾਸ ਬੈਠੀ ਹੈ? ਤਾਂ ਸੰਦੀਪ ਉਸ ਨੂੰ ਗੱਲਾਂ-ਗੱਲਾਂ ਵਿੱਚ ਸਾਰੀਆਂ ਘਰ ਦੀਆਂ ਗੱਲਾਂ ਦਾ ਭੇਦ ਖੋਲ੍ਹ ਦਿੰਦੀ ਹੈ, ਜਦ ਕਿ ਚਾਚੀ ਇੱਕ ਨੰਬਰ ਦੀ ਦੋਗਲੀ ਹੈ। ਉਹ ਦੂਜੇ ਪਾਸੇ ਜਾ ਕੇ ਸੋਨੂੰ ਤੇ ਜੀਤਾਂ ਵੱਲ ਦੀ ਸਾਈਡ ਲੈਂਦੀ ਹੈ ਤੇ ਸੰਦੀਪ ਕੋਲ ਬੈਠ ਕੇ ਸੰਦੀਪ ਵੱਲ ਦੀ ਸਾਈਡ ਲੈਂਦੀ ਹੈ। ਤੇ ਸੰਦੀਪ ਨੇ ਹੁਣ ਗਲਤੀ ਕਰ ਲਈ ਚਾਚੀ ਨੂੰ ਆਪਣਾ ਭੇਦ ਦੱਸ ਕੇ, ਪਰ ਚਾਚੀ ਹੁਣ ਕੀ ਕਰੇਗੀ ਵੀ ਜੀ ਸੋਨੂੰ ਤੇ ਜੀਤਾਂ ਦੇ ਕੰਨ ਭਰ ਸਕਦੀ ਹੈ ਸੰਦੀਪ ਦੇ ਖਿਲਾਫ? ਤੇ ਕੰਵਲ ਇਸ ਗੱਲ ਤੋਂ ਗੁੱਸੇ ਹੈ ਤੇ ਇਸ ਨੂੰ ਲਈ ਉਹ ਆਪਣੀ ਚਾਚੀ ਨੂੰ ਵੀ ਬੁਲਾਉਂਦਾ ਹੈ ਕਿ ਆਪਣੀ ਜਿਹੜੀ ਭਤੀਜੀ ਦਾ ਵਿਆਹ ਮੇਰੇ ਨਾਲ ਕਰਾਇਆ ਹੈ, ਉਹ ਇੱਥੇ ਰਹਿ ਕੇ ਬਿਲਕੁਲ ਵੀ ਖੁਸ਼ ਨਹੀਂ ਹੈ। ਸੋ ਕਹਾਣੀ ਇਸ ਤਰੀਕੇ ਨਾਲ ਸ਼ੁਰੂ ਹੋਈ ਹੈ, ਦੋ ਘਰਾਂ ਦੀ ਅਲੱਗ-ਅਲੱਗ ਕਹਾਣੀ ਹੈ। ਸੋ ਆਉਣ ਵਾਲੇ ਦਿਨਾਂ ਵਿੱਚ ਦੇਖਦੇ ਹਾਂ ਕਹਾਣੀ ਕਿਸ ਵੱਲ ਰੁੱਖ ਲੈਂਦੀ ਹੈ। ਸੋ ਵੀਡੀਓ ਵਧੀਆ ਲੱਗੀ ਤਾਂ ਚੰਗ ਲਾਈਕ।